PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਦਿਨ ਦਿਹਾੜੇ ਚੋਰਾਂ ਨੇ ਤਾਲਾ ਤੋੜ ਕੇ ਤੀਹ ਤੋਲੇ ਸੋਨਾ ਦੇ ਜੇਵਰ ਅਤੇ ਨਕਦੀ ਚੋਰੀ ਕਰ ਹੋਏ ਫਰਾਰ। ਦਿਨ ਦਿਹਾੜੇ ਸ਼ਹਿਰ ਦੀ ਸੰਘਣੀ ਆਬਾਦੀ ਸਥਿਤ ਮਕਾਨ ਦਾ ਤਾਲਾ ਤੋੜ ਕੇ ਚੋਰਾਂ ਨੇ ਲੱਖਾਂ ਰੁਪਇਆਂ ਦੇ ਜੇਵਰ ਅਤੇ ਨਕਦੀ ਚੋਰੀ ਕਰ ਲੈਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਅਤੇ ਸ਼ਹਿਰ ਵਾਸੀਆਂ ਅੰਦਰ ਡਰ ਅਤੇ ਸਹਿਮ ਦਾ ਮਾਹੌਲ ਹੈ ਅਤੇ ਲੋਕ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੋਂ ਨਾ ਖੁਸ਼ ਹਨ। ਅਸ਼ਵਨੀ ਕੁਮਾਰ ਪੁੱਤਰ ਸੰਸਾਰੀ ਲਾਲ ਵਾਸੀ ਕ੍ਰਿਸ਼ਨਾ ਬਾਜ਼ਾਰ ਧਾਰੀਵਾਲ ਨੇ ਦੱਸਿਆ ਕਿ ਉਸ ਦੀ ਪਤਨੀ ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਣ ਜਾਂਦੀ ਹੈ ਅਤੇ ਮੈਂ ਦੁਕਾਨਦਾਰ ਹਾਂ। ਅੱਜ ਰੋਜ਼ਾਨਾ ਵਾਂਗ ਮੇਰੀ ਪਤਨੀ ਤਿਆਰ ਹੋ ਕੇ ਸਕੂਲ ਪੜ੍ਹਾਉਣ ਚਲੀ ਗਈ ਅਤੇ ਬਾਅਦ ਵਿੱਚ ਮੈਂ ਸਵੇਰੇ ਕਰੀਬ ਸਾਢੇ ਨੌ ਵਜੇ ਘਰ ਦੇ ਦਰਵਾਜ਼ੇ ਤਾਲਾ ਲਾ ਕੇ ਦੁਕਾਨ ਤੇ ਚਲਾ ਗਿਆ ਅਤੇ ਜਦ ਦੁਪਹਿਰ ਕਰੀਬ ਦੋ ਵਜੇ ਮੇਰੀ ਪਤਨੀ ਸਕੂਲ ਛੁੱਟੀ ਕਰਕੇ ਆਈ ਤਾਂ ਉਸਨੇ ਵੇਖਿਆ ਕਿ ਘਰ ਦੇ ਬਾਹਰ ਦਾ ਦਰਵਾਜ਼ਾ ਖੁੱਲ੍ਹਾ ਸੀ ਅਤੇ ਮੇਰੀ ਪਤਨੀ ਨੇ ਮੈਨੂੰ ਫੋਨ ਕੀਤਾ ਕਿ ਅੱਜ ਤੁਸੀਂ ਘਰ ਦਾ ਤਾਲਾ ਲਗਾ ਕੇ ਨਹੀਂ ਗਏ, ਤਾਂ ਮੈਂ ਉਸ ਨੂੰ ਕਿਹਾ ਕਿ ਮੈਂ ਸਾਰੇ ਤਾਲੇ ਚੰਗੀ ਤਰ੍ਹਾਂ ਲਗਾ ਕੇ ਬੰਦ ਕਰਕੇ ਦੁਕਾਨ ਤੇ ਗਿਆ ਹਾਂ ਅਤੇ ਮੇਰੀ ਪਤਨੀ ਨੇ ਗਲੀ ਵਿੱਚੋਂ ਲੰਘਦੇ ਕਿਸੇ ਜਾਣਕਾਰ ਨੂੰ ਨਾਲ ਲੈ ਕੇ ਘਰ ਵਿੱਚ ਦਾਖਲ ਹੋਈ ਤਾਂ ਵੇਖਿਆ ਤਾਂ ਘਰ ਵਿੱਚ ਪਈਆਂ ਅਲਮਾਰੀਆਂ ਦੇ ਲਾਕ ਟੁੱਟੇ ਪਏ ਸਨ ਅਤੇ ਚੋਰਾਂ ਵੱਲੋਂ ਘਰ ਵਿੱਚ ਪਿਆ ਕਰੀਬ ਤੀਹ ਤੋਲੇ ਸੋਨਾ ਤੇ ਪੱਚੀ ਹਜ਼ਾਰ ਰੁਪਏ ਨਗਦ ਚੋਰੀ ਕਰਕੇ ਫਰਾਰ ਹੋ ਗਏ, ਜਿਸ ਦੀ ਸੂਚਨਾ ਥਾਣਾ ਧਾਰੀਵਾਲ ਦੀ ਪੁਲਿਸ ਨੂੰ ਦਿੱਤੀ ਗਈ। ਸੂਚਨਾ ਮਿਲਦੇ ਮੌਕੇ ਤੇ ਪੁਲਿਸ ਪਾਰਟੀ ਸਮੇਤ ਪਹੁੰਚੇ ਏਐਸਆਈ ਬਲਬੀਰ ਸਿੰਘ ਨੇ ਕਿਹਾ ਕਿ ਲੱਗੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਚੋਰਾਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ। ਅਸ਼ਵਨੀ ਕੁਮਾਰ ਅਤੇ ਸ਼ਹਿਰ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਕਾਬੂ ਕਰਕੇ ਚੋਰੀ ਹੋਇਆ ਸਮਾਨ ਅਸਲ ਮਾਲਕਾਂ ਨੂੰ ਵਾਪਸ ਦਵਾਇਆ ਜਾਵੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਆ ਕਿਸੇ ਨਾਲ ਗੱਲਬਾਤ ਵੀ ਕਰਦਾ ਪਿਆ ਵਾ ਇਸ ਟਾਈਮ।
ਅੱਗੇ ਨਹੀਂ ਜਾ ਰਿਹਾ।
ਉਹ ਦੁਕਾਨ ਦਾ ਖੁੱਲ੍ਹਾ ਲੱਗੇ, ਦੁਕਾਨ ਵੀ ਖੁੱਲੀ ਹੈ ਤੇ ਉਹਨੂੰ ਉਹਨੂੰ ਨਹੀਂ ਧਿਆਨ ਆਇਆ।
ਆ ਵੀ ਉੱਥੇ ਹੀ ਖਲੋ ਗਿਆ, ਉਹਨੇ ਵੀ ਚਲੋ ਗੌਰ ਨਹੀਂ ਕੀਤਾ ਇਸ ਗੱਲ ਦਾ।
ਇਹ ਹਾਂ ਖਲੋਤਾ ਜਾ ਖਲੋਤਾ।
ਆ ਵੜ ਗਿਆ, ਖਲੋ ਗਿਆ ਫਿਰ ਉੱਥੇ।
ਇਹ ਤਾਲਾ ਤੋੜ ਲਿਆ ਇਹਨੇ।
ਤਾਲਾ
ਖਲੋਤਾ ਹੋ ਗਿਆ।
ਤਾਲਾ ਤੋੜ ਕੇ ਪਤਾ ਲੱਗਣਾ ਇਹਦਾ।
ਹਾਂਜੀ, ਆ ਦਿਨ ਦਿਹਾੜੇ ਵੇਖ ਲਓ ਯਾਰ, ਆਹ ਦੇਖੋ।
ਸਾਡੀ ਹੋਈ ਹੈ। ਉਹਨੇ ਵੇਖਿਆ ਗਲੀ ਸੁਨਸਾਨ ਆ, ਕੋਈ ਨਹੀਂ ਹੈਗਾ।
ਭਾਈ, ਸਭ ਤੋਂ ਵੱਧ ਗਲੀ ਤੁਹਾਡੀ ਲੱਗਦੀ ਆ।
ਉਹੀ ਤੇ ਕਹਿ ਰਿਹਾ ਯਾਰ, ਸਾਡੀ ਗਲੀ ਸਭ ਤੋਂ ਵੱਧ ਸੇਫ ਆ, ਕੋਈ ਨਹੀਂ ਕਿਤੇ ਵੜਦੇ ਹਿੰਮਤ ਕਰਦਾ।
ਇਹ ਬੰਦੇ ਨੇ ਵੀ
ਇਹ ਰਿਕਾਰਡ ਤੋੜਦਾ ਸੱਚੀ ਯਾਰ। ਮੈਂ ਕੋਈ ਇਹਦੀ ਸ਼ਕਲ ਥੋੜੀ ਆਏ ਨਾ ਕਲੀਅਰ, ਥੋੜਾ ਜਿਹਾ ਅੱਗੇ ਆਏ ਤਾਂ ਅੱਗੇ ਨਹੀਂ ਆ ਰਿਹਾ। ਲੱਭ ਤੇ ਗਿਆ, ਪਤਾ ਲੱਗ ਗਿਆ, ਪਰ ਥੋੜੀ ਜਿਹੀ ਸ਼ਕਲ ਹੁਣ ਕਲੀਅਰ ਆ ਜਾਣਾ ਜੀ। ਅੱਗੇ ਨੂੰ ਆ ਜਾਏ ਕਿਤੇ ਥੋੜਾ ਜਿਹਾ। ਵੇਖ ਲਿਆ, ਸ਼ਰੇਆਮ ਖਲੋਤਾ ਰਿਹਾ।
ਜੀ ਭਾਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਅਸ਼ਵਨੀ ਕੁਮਾਰ ਆ, ਪੁੱਤਰ ਸੰਸਾਰੀ ਲਾਲ, ਧਾਰੀਵਾਲ ਸਾਹਿਬ।
ਤੇ ਕੀ ਗੱਲ ਹੋਈ ਅੱਜ?
ਮੈਂ ਰੋਜ਼ਾਨਾ ਦੀ ਰੂਟੀਨ 'ਚ ਜਿੱਦਾਂ ਮੇਰੀ ਵਾਈਫ ਸਵੇਰੇ ਸਕੂਲ ਜਾਂਦੀ ਆ, ਦੁਆਬਾ ਟੀਚਰ ਲੱਗੀ ਦੀ ਆ, ਉਹ ਸਾਢੇ ਕੁ ਸੱਤ ਵਜੇ ਘਰੋਂ ਚੱਲ ਗਈ ਆ ਤੇ ਮੈਂ ਡੇਲੀ ਰੂਟੀਨ ਜਿੱਦਾਂ ਦੁਕਾਨ ਤੇ ਜਾਂਦਾ ਵਾਂ, ਮੈਂ ਕੋਈ ਅੱਜ ਨੌ ਵੱਜ ਕੇ ਪੰਤਾਲੀ ਪੰਜਾਹ ਮਿੰਟ ਤੇ ਘਰੋਂ ਨਿਕਲਿਆ ਵਾਂ ਤੇ ਮੈਂ ਦੁਕਾਨ ਤੇ ਜੰਦਰਾ ਮਾਰ ਕੇ ਘਰ ਚੱਲ ਗਿਆ ਵਾਂ। ਤੇ ਜਦੋਂ ਮੇਰੀ ਘਰ ਦੀ ਸਕੂਲੋਂ ਆਈ ਆ ਤੇ ਉਹਨੇ ਮੈਨੂੰ ਟੈਲੀਫੋਨ ਕੀਤਾ, ਕੀ ਗੱਲ, ਤੁਸੀਂ ਅੱਜ ਜੰਦਰਾ ਨਹੀਂ ਮਾਰਿਆ? ਮੈਂ ਨਹੀਂ, ਮੈਂ ਜੰਦਰਾ ਮਾਰਿਆ ਦਾ। ਕਹਿੰਦੀ ਦਰਵਾਜ਼ੇ ਨੂੰ ਜੰਦਰਾ ਨਹੀਂ ਆ। ਉਹ ਡਰ ਗਈ। ਉਹਨੇ ਬਾਹਰੋਂ ਕਿਸੇ ਬੰਦੇ ਨੂੰ ਲਾਗੋਂ ਮਹੱਲੇ ਚੋਂ ਕਿਸੇ ਬੰਦੇ ਨੂੰ ਆਵਾਜ਼ ਮਾਰੀ। ਘਰ ਆਏ ਤੇ ਸਾਰੇ ਘਰ ਦੇ ਦਰਵਾਜ਼ੇ ਟੁੱਟੇ ਤੇ ਸਾਰਾ ਸਮਾਨ ਖਿਲਰਿਆ ਦਾ ਤੇ ਚੋਰ ਆਪਣਾ ਕੰਮ ਸਾਰਾ ਕਰ ਗਏ ਸੀ ਘਰ।
ਤੇ ਇਹ- ਇਹ ਹੁਣ ਤੱਕ ਜਿਹੜੀ ਤੁ- ਤੁਸੀਂ ਵੇਖਿਆ ਵਾ, ਕੀ ਕੀ ਲੈ ਕੇ ਗਏ?
ਅਪਰੋਕਸੀਮੇਟਲੀ ਜਿਹੜਾ ਵਾ ਤੀਹ ਤੀਹ ਦੇ ਤੋਲੇ ਦੇ ਲਗਭਗ ਸੋਨਾ ਜਿਹੜਾ ਵਾ ਉਹ ਚੋਰੀ ਹੋਇਆ ਭਾਜੀ। ਤੇ ਮੇਰੀ ਦੁਕਾਨ ਦਾ ਕੈਸ਼ ਸੀ ਕੋਈ ਪੱਚੀ ਹਜ਼ਾਰ ਰੁਪਇਆ ਜਿਹੜਾ ਉਹ ਨਾਲ ਲੈ ਗਏ।
ਮਤਲਬ ਤੇ ਕਿੰਨੇ ਸਾਰੇ ਘਰ ਮਤਲਬ ਵੀ ਚੰਗੀ ਤਰ੍ਹਾਂ ਫੋਲ ਕੇ ਗਏ ਆ?
ਸਾਰੇ ਸਾਰੇ ਸਾਰੀਆਂ ਗਾਰਡਨ ਦੀਆਂ ਅਲਮਾਰੀਆਂ ਭੰਨੀ ਦੀਆਂ ਟੋਟਲੀ, ਸਾਰੀਆਂ ਲੱਕੜ ਦੀਆਂ ਅਲਮਾਰੀਆਂ ਭੰਨੀ ਦੀਆਂ, ਦਰਵਾਜ਼ੇ ਦੀਆਂ ਚੁਗਾਠਾਂ ਪੁੱਟਤੀ ਦੀਆਂ, ਦਰਵਾਜ਼ੇ ਤੋੜਤੇ ਦੇ ਆ ਘਰ ਦੇ।
ਇਹਦੇ ਤੋਂ ਇਲਾਵਾ ਹੋਰ ਕੋਈ ਨੁਕਸਾਨ ਹੋਇਆ?
ਬਾਕੀ ਹਾਲੀ ਅਸੀਂ ਚੰਗੀ ਤਰ੍ਹਾਂ ਦੇਖਾਂ, ਬਾਕੀ ਹਾਲੀ ਸਾਡੀ ਦੇਖਾਂਗੇ ਹੌਲੀ ਹੌਲੀ ਤੇ ਫਿਰ ਪਤਾ ਲੱਗੇਗਾ।
ਕੋਈ ਕੈਮਰਾ ਲੱਗਾ ਸੀ ਸੀ
ਲੱਗੇ ਦਾ ਕਰ ਲੱਗੇ ਦਾ।
ਕੋਈ ਚੈੱਕ ਕੀਤੇ ਜਾ ਰਹੇ ਕੈਮਰੇ?
ਆ ਚੈੱਕ ਕੈਮਰੇ ਚੈੱਕ ਕਰਦੇ ਪਿਆ, ਉਹ ਚ ਕੋਈ ਸ਼ਖਸ ਆ ਰਿਹਾ, ਕਿਸੇ ਨੇ ਟੋਪੀ ਪਾਈ ਦੀ ਆ ਕਿਸੇ ਸ਼ਖਸ ਨੇ, ਉਹ ਲੱਭੇ ਕਰਦਾ ਵਿੱਚ।
ਪੁਲਿਸ ਨੂੰ ਕੀਤਾ ਇਨਫਾਰਮ?
ਪੁਲਿਸ ਨੂੰ ਹਾਲੀ ਟੈਲੀਫੋਨ ਕੀਤਾ, ਉਹ ਕਹਿੰਦੇ ਕੋਈ ਉਹ ਮੀਟਿੰਗ 'ਚ ਗਏ ਦੇ ਡੀਐਸ ਐਸਐਚਓ ਸਾਹਿਬ ਤੇ ਉਹ ਆਉਂਦੇ ਆ ਤੇ ਫਿਰ।
ਹਾਂਜੀ ਸਰ, ਧਾਰੀਵਾਲ ਚ ਦਿਨ ਦੁਪਹਿਰੇ ਹੀ ਚੋਰੀ ਹੋਈ ਆ, ਕਾਫੀ ਨੁਕਸਾਨ ਹੋ ਗਿਆ ਵਾ, ਪਹੁੰਚੇ ਤੁਸੀਂ?
ਹਾਂਜੀ, ਅਸੀਂ ਮੌਕੇ ਤੇ ਆਏ ਹਾਂ ਜੀ। ਸਾਨੂੰ ਫੋਨ ਆਇਆ ਕੰਟਰੋਲ ਰੂਮ ਤੋਂ ਤੇ ਅਸ਼ਵਨੀ ਕੁਮਾਰ ਦੇ ਘਰ ਆਏ। ਇਹਨਾਂ ਦੇ ਘਰੇ ਕੋਈ ਵੀ ਨਹੀਂ, ਦੁਕਾਨ ਤੇ ਕੰਮ ਕਰਦੇ ਆ। ਇਹਦੀ ਮਿਸਿਸ ਜਿਹੜੀ ਆ ਸਕੂਲੇ ਟੀਚਰ ਨੇ। ਉਹ ਜਦੋਂ ਸਕੂਲ ਤੋਂ ਵਾਪਸ ਆਏ ਨੇ ਢਾਈ ਕੁ ਵਜੇ ਦੇ ਕਰੀਬ, ਉਹਨਾਂ ਘਰ ਆ ਕੇ ਵੇਖਿਆ ਤਾਲੇ ਟੁੱਟੇ ਆ ਤੇ ਮੌਕੇ ਤੇ ਅਸੀਂ ਆਏ ਆ, ਆ ਕੇ ਚੈੱਕ ਕੀਤਾ, ਇਹਨਾਂ ਨੂੰ ਪੁੱਛਗਿੱਛ ਕਰ ਰਹੇ ਆ। ਬਾਕੀ ਜੋ ਵੀ ਜਿਹੜਾ ਸਮਾਨ ਜਿਹੜਾ ਚੋਰੀ ਹੋਇਆ ਵੀ ਉਹਦੇ ਮੁਤਾਬਕ ਜਿਹੜੀ ਕਾਰਵਾਈ ਕੀ- ਕੀਤੀ ਹੈ ਕਿ ਜਿੱਦਾਂ ਲਿਖਾਉਣਗੇ।
ਤੇ ਸ਼ਹਿਰ ਦੀ ਬੜੀ ਘਣੀ ਆਬਾਦੀ ਆ ਜੀ, ਜਿੱਥੇ ਦਿਨ ਦੁਪਹਿਰੇ ਚੋਰੀ ਹੋ ਗਈ ਆ, ਕੀ ਕੋਈ ਸੇਫ ਹੈਗਾ ਇੱਥੇ ਧਾਰੀਵਾਲ ਜੀ?
ਇਹ ਚਲੋ ਇਹ ਭਾਵੇਂ ਇਹਨਾਂ ਨੂੰ ਕਿਹਾ ਵੀ ਹਰੇਕ ਨੂੰ ਇਹੋ ਹੀ ਰਿਕੁਐਸਟ ਕਰਨ ਲੋਕਾਂ ਨੂੰ, ਪਬਲਿਕ ਨੂੰ, ਕਿ ਆਪਣੇ ਘਰਾਂ 'ਚ ਕੈਮਰੇ ਲਵਾਓ ਤੇ ਕੈਮਰੇ ਦਾ ਜਿਹੜਾ ਮੋਬਾਈਲ ਦੇ ਨਾਲ ਲਿੰਕ ਕਰਾਓ ਤਾਂ ਕਿ ਇਹਨਾਂ ਦਾ ਪਤਾ ਲੱਗਦਾ ਰਹੇ ਵੀ ਕੋ- ਕੌਣ ਘਰੇ ਆ ਜਾ ਰਿਹਾ। ਬਾਕੀ ਬ- ਮੌਸਮ ਖਰਾਬ ਸੀ, ਬਰਸਾਤ ਦਾ ਮੌਸਮ ਸੀ, ਕਿਸੇ ਨੇ ਧਿਆਨ ਨਹੀਂ ਦਿੱਤਾ। ਤਾਲਾ ਬਾਹਰ ਲੱਗਾ ਸੀ, ਤਾਲਾ ਬਾਹਰ ਲੱਗੇ ਕਰਕੇ ਉਹਦਾ ਤਾਲਾ ਖੋਲ ਕੇ ਤੇ ਲੈ ਤਾਲਾ ਵੀ ਨਾਲ ਲੈ ਗਏ ਨੇ।
ਕਿੰਨਾ ਕੁ ਨੁਕਸਾਨ ਦੱਸਦੇ ਹੋ?
ਇਹ ਦੱਸਦੇ ਆ ਕਿ ਪੱਚੀ ਹਜ਼ਾਰ ਰੁਪਈਆ ਤੇ ਪੱਚੀ ਤੇ ਤੀਹ ਤੋਲੇ ਸੋਨੇ ਦੇ ਕਰੀਬ।